ਠੀਕ ਠਾਕ। ਲਾਈਵ ਹੋ ਸਕਦੇ ਹਾਂ?
ਹੈ?
ਲਾਈਵ ਹੋ ਸਕਦੇ?
ਹਾਂ ਜੀ।
ਮੈਂ ਤਾਂ ਪਹਿਲਾਂ ਲਾਈਵ ਆਉਣੀ ਹੋਇਆ, ਮੈਂ ਕਿਹਾ ਵੀ ਕੀ ਹੈ ਇਹ।
ਨਹੀਂ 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 ਨਹੀਂ, ਚੱਲੀ ਜਾਂਦਾ ਜੀ, ਸਾਰੇ ਇੱਥੇ ਬਣਾਈ ਜਾਂਦੇ ਸੀ ਇੱਥੇ।
ਅੱਛਾ ਅੱਛਾ ਅੱਛਾ।
Hello hello mic check, hello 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 mic check, hello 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 mic check, hello hello hello. ਪੇਸ਼ ਕਰ ਲੱਗੇ ਅਸੀਂ ਗੀਤ, ਗੀਤ ਦੇ ਬੋਲ ਨੇ ਗੋਰੇ ਕਾਲੇ ਰਲ ਕੇ ਤੇ ਖੰਡ ਖੀਰ ਹੋਏ, ਗੋਰੇ ਕਾਲੇ ਰਲ ਕੇ ਤੇ ਖੰਡ ਖੀਰ ਹੋਏ, ਭਗਤ ਸਿੰਘ ਦੇ ਸੁਪਨੇ ਲੀਰੋ ਲੀਰ ਹੋਏ, ਭਗਤ ਸਿੰਘ ਦੇ ਸੁਪਨੇ ਲੀਰੋ ਲੀਰ ਹੋਏ। ਸਾਡੇ ਮਹਾਨ ਨਾਇਕਾਂ ਨੇ ਅਜਿਹਾ ਸੁਪਨਾ ਨਹੀਂ ਸੀ ਸਿਰਜਿਆ ਕਿ ਜੋ ਅੱਜ ਅਸੀਂ ਹੰਢਾ ਰਹੇ ਹਾਂ ਹੱਡੀ। ਉਹ ਚਾਹੁੰਦੇ ਸੀ ਬਰਾਬਰਤਾ ਵਾਲਾ ਸਮਾਜ। ਸੋ ਪੇਸ਼ ਹੈ ਗੀਤ ਗੋਰੇ ਕਾਲੇ ਰਲ ਕੇ ਤੇ ਖੰਡ ਖੀਰ ਹੋਏ, ਭਗਤ ਸਿੰਘ ਦੇ ਸੁਪਨੇ ਲੀਰੋ ਲੀਰ।
ਟੇਢਾ ਕਰੋਗੇ, ਟੇਢਾ ਹੀ
ਇਹ ਟੇਢਾ ਹੋ ਨਹੀਂ ਰਿਹਾ ਜੀ। ਆ ਜੀ, ਆ ਜਾਓ। ਇੱਕ ਇੱਕ ਮਿੰਟ ਜੀ, ਇੱਕ ਮਿੰਟ ਨੇ ਕਰਦਾ ਜੀ।
ਵੱਡਾ ਕਰ।
ਗੋਰੇ ਕਾਲੇ ਰਲ ਕੇ ਤੇ ਖੰਡ ਖੀਰ ਹੋਏ, ਗੋਰੇ ਕਾਲੇ ਰਲ ਕੇ ਤੇ ਖੰਡ ਖੀਰ ਹੋਏ, ਭਗਤ ਸਿੰਘ ਦੇ ਸੁਪਨੇ ਲੀਰੋ ਲੀਰ ਹੋਏ। ਗੋਰੇ ਕਾਲੇ ਰਲ ਕੇ ਤੇ ਖੰਡ ਖੀਰ ਹੋਏ, ਭਗਤ ਸਿੰਘ ਦੇ ਸੁਪਨੇ ਲੀਰੋ ਲੀਰ ਹੋਏ, ਉਹ ਲੀਰੋ ਲੀਰ ਹੋਏ, ਉਹ ਲੀਰੋ ਲੀਰ ਹੋਏ। ਉਜੜ ਗਿਆਂ ਦੀ ਗਾਥਾ ਪੁੱਛ ਲੋ ਦਾਦੀ ਨੂੰ, ਦਾਦੀ ਨੂੰ, ਦਾਦੀ ਨੂੰ। ਉਜੜ ਗਿਆਂ ਦੀ ਗਾਥਾ ਪੁੱਛ ਲੋ ਦਾਦੀ ਨੂੰ, ਹੱਲਾ ਗੁੱਲਾ ਕਹਿੰਦੇ ਲੋਕ ਆਜ਼ਾਦੀ ਨੂੰ, ਹੱਲਾ ਗੁੱਲਾ ਕਹਿੰਦੇ ਲੋਕ ਆਜ਼ਾਦੀ ਨੂੰ। ਹਾਏ ਖੂਨ ਦੇ ਛੱਪੜ ਉਛਲੇ ਅੱਖ ਦਾ ਨੀਰ ਹੋਏ, ਭਗਤ ਸਿੰਘ ਦੇ ਸੁਪਨੇ ਲੀਰੋ ਨੀਰ ਹੋਏ, ਭਗਤ ਸਿੰਘ ਦੇ ਸੁਪਨੇ ਲੀਰੋ ਲੀਰ ਹੋਏ। ਲੱਖਾਂ ਲੋਕੀ ਉਜੜੇ ਬੇਦੋਸ਼ੇ ਮਰ ਗਏ ਸੀ, ਨਹਿਰੂ ਗਾਂਧੀ ਰਲ ਸਮਝੌਤਾ ਕਰ ਗਏ ਸੀ। ਲੱਖਾਂ ਲੋਕੀ ਉੱਜੜੇ ਪਏ ਦੋਸ਼ੇ ਮਰ ਗਏ ਸੀ। ਨਹਿਰੂ ਗਾਂਧੀ ਰਲ ਸਮਝੌਤਾ ਕਰ ਗਏ ਸੀ। ਹਾਏ ਖੂਨ ਦੀ ਹੋਲੀ ਖੇਡੀ, ਹਾਏ ਖੂਨ ਦੀ ਹੋਲੀ ਖੇਡੀ, ਉਹ ਵਜ਼ੀਰ ਹੋਏ। ਭਗਤ ਸਿੰਘ ਦੇ ਸੁਪਨੇ ਲੀਰੋ ਲੀਰ ਹੋਏ। ਭਗਤ ਸਿੰਘ ਦੇ ਸੁਪਨੇ ਲੀਰੋ ਲੀਰ ਹੋਏ, ਉਹ ਲੀਰੋ ਲੀਰ ਹੋਏ, ਉਹ ਲੀਰੋ ਲੀਰ ਹੋਏ। ਲੋਕ ਬਰਾਬਰ ਹੋਣੇ ਆਜ਼ਾਦੀ ਲਿਆਉਂਦੇ ਸੀ, ਰਾਜਗੁਰੂ ਸੁਖਦੇਵ ਭਗਤ ਸਿੰਘ ਚਾਹੁੰਦੇ ਸੀ। ਲੋਕ ਬਰਾਬਰ ਹੋਣੇ ਆਜ਼ਾਦੀ ਲਿਆਉਂਦੇ ਸੀ, ਰਾਜਗੁਰੂ ਸੁਖਦੇਵ ਭਗਤ ਸਿੰਘ ਚਾਹੁੰਦੇ ਸੀ। ਹਾਏ ਟੋਰ ਗੁਲਾਮੀ, ਹਾਏ ਟੋਰ ਗੁਲਾਮੀ ਰਹਿ ਗਈ ਉਹ ਸੀਨੇ ਚੀਰ ਹੋਏ। ਭਗਤ ਸਿੰਘ ਦੇ ਸੁਪਨੇ ਲੀਰੋ ਲੀਰ ਹੋਏ। ਭਗਤ ਸਿੰਘ ਦੇ ਸੁਪਨੇ ਲੀਰੋ ਲੀਰ ਹੋਏ, ਉਹ ਲੀਰੋ ਲੀਰ ਹੋਏ। ਸੁੱਤਿਆਂ ਨੂੰ ਜੁਗ ਬੀਤੇ ਜਾਗੀ ਲੋਕਾਂ ਵੇ, ਤੋੜ ਦਈਏ ਜੰਜੀਰਾਂ ਜਾਗੀ ਲੋਕਾਂ ਵੇ। ਸੁੱਤਿਆਂ ਨੂੰ ਜੁਗ ਬੀਤੇ ਦੇ ਗਏ ਹੋਕਾ ਵੇ, ਤੋੜ ਦਈਏ ਜੰਜੀਰਾਂ ਦੇ ਗਏ ਹੋਕਾ ਵੇ। ਉਹ ਸੁਪਨੇ ਪੂਰੇ ਹੋਣੇ, ਉਹ ਸੁਪਨੇ ਪੂਰੇ ਹੋਣੇ ਦਿਲੋਂ ਗੰਭੀਰ ਹੋਏ। ਭਗਤ ਸਿੰਘ ਦੇ ਸੁਪਨੇ ਲੀਰੋ ਲੀਰ ਹੋਏ। ਗੋਰੇ ਕਾਲੇ ਰਲ ਕੇ ਤੇ ਖੰਡ ਖੀਰ ਹੋਏ। ਭਗਤ ਸਿੰਘ ਦੇ ਸੁਪਨੇ ਲੀਰੋ ਲੀਰ ਹੋਏ, ਉਹ ਲੀਰੋ ਲੀਰ ਹੋਏ, ਉਹ ਲੀਰੋ ਲੀਰ ਹੋਏ। ਇਹ ਸੀ ਸਾਡਾ ਗੀਤ। ਮੇਰਾ ਦੇਸ਼ ਘਟਾਲਿਆਂ ਦੀ ਧਰਤੀ, ਨਿਤ ਨਵਾਂ ਘਟਾਲਾ ਸੁਣਦੇ ਆਂ। ਮੇਰਾ ਦੇਸ਼ ਘਟਾਲਿਆਂ ਦੀ ਧਰਤੀ, ਨਿਤ ਨਵਾਂ ਘਟਾਲਾ ਸੁਣਦੇ ਆਂ। ਚੋਰਾਂ ਸੰਗ ਕੁੱਤੀ ਰਲੀ ਹੋਈ, ਅਸੀਂ ਵੋਟਾਂ ਪਾ ਕੇ ਚੁਣਦੇ ਆਂ, ਅਸੀਂ ਵੋਟਾਂ ਪਾ ਕੇ ਚੁਣਦੇ ਆਂ। ਇਹ ਸੀ ਸਾਡਾ ਗੀਤ। ਲੋ ਪੇਸ਼ ਕਰਨ ਲੱਗੇ ਗੀਤ। ਅਗਲਾ ਗੀਤ ਦੇ ਬੋਲ ਨੇ, ਦੁਨੀਆ ਪਿੰਡ ਬਣ ਗਈ ਪਰ ਪਿੰਡ ਉਜਾੜੇ ਜਾ ਰਹੇ ਨੇ। ਦੁਨੀਆ ਪਿੰਡ ਬਣ ਗਈ ਪਰ ਪਿੰਡ ਉਜਾੜੇ ਜਾ ਰਹੇ ਨੇ। ਬੜੀ ਤਰੱਕੀ ਹੋਈ ਦਿਸਦੇ ਪਾਸੇ ਚਾਰੇ। ਬੋਝੇ ਵਿੱਚ ਮੋਬਾਈਲ ਤੇ ਦੁਨੀਆ ਹੋ ਗਈ ਮੁੱਠੀ 'ਚ। ਸੋਚਿਆ ਨਹੀਂ ਕਦੇ ਸੀ ਐਸੇ ਅਜਬ ਨਜ਼ਾਰੇ। ਪਰ ਅੱਜ ਹੋ ਕੀ ਰਿਹਾ ਹੈ, ਇਹ ਤੁਹਾਨੂੰ ਸਭ ਨੂੰ ਪਤਾ ਕਿ ਅੱਜ ਹਰ ਬੋਝੇ 'ਚ ਮੋਬਾਈਲ ਆ ਚੁੱਕੇ ਨੇ। ਬਾਬੇ ਫੋਨ ਤੇ ਹਥੌਲਾ ਪਾਉਂਦੇ ਤੇ ਮੁੱਠੀ ਵਿੱਚ ਹੋ ਗਈ ਦੁਨੀਆ। ਹੁਣ ਬੁੜੀ ਦੇ ਛਾਤੀ ਨਾਲ ਮੋਬਾਈਲ ਲਗਾਉਂਦੇ ਤੇ ਲਗਾ ਦਿੰਦੇ ਤੇ ਘਰ ਬੈਠੇ ਹੀ ਬਾਬੇ ਥੌਲਾ ਪਾ। ਰੇਂਜ ਉੱਡ ਗਈ, ਰਾਬਤਾ ਟੁੱਟ ਗਿਆ। ਰੇਂਜ ਉੱਡ ਗਈ, ਰਾਬਤਾ ਟੁੱਟ ਗਿਆ ਤੇ ਕਰਨੀ ਵਾਲੇ ਬਾਬਿਆਂ ਦਾ, ਕਰਨੀ ਵਾਲੇ ਬਾਬਿਆਂ ਦਾ। ਲੋ ਪੇਸ਼ ਕਰਨ ਲੱਗੇ ਗੀਤ, ਦੁਨੀਆ ਪਿੰਡ ਬਣ ਗਈ ਪਰ ਪਿੰਡ ਉਜਾੜੇ ਜਾ ਰਹੇ। ਉਹ ਦੁਨੀਆ ਪਿੰਡ ਬਣ ਗਈ ਤੇ ਪਿੰਡ ਉਜਾੜੇ ਜਾ ਰਹੇ ਨੇ। ਉਹ ਦੁਨੀਆ ਪਿੰਡ ਬਣ ਗਈ ਤੇ ਪਿੰਡ ਉਜਾੜੇ ਜਾ ਰਹੇ ਨੇ। ਉਹ ਬੜੀ ਤਰੱਕੀ ਹੋਈ ਐ ਦਿਸਦੀ ਪਾਸੇ ਚਾਰੇ। ਦੁਨੀਆ ਪਿੰਡ ਬਣ ਗਈ ਤੇ ਪਿੰਡ ਉਜਾੜੇ ਜਾ ਰਹੇ ਨੇ। ਉਹ ਬੜੀ ਤਰੱਕੀ ਹੋਈ ਐ ਦਿਸਦੀ ਪਾਸੇ ਚਾਰੇ। ਉਹ ਬੋਝੇ ਵਿੱਚ ਮੋਬਾਈਲ ਤੇ ਦੁਨੀਆ ਹੋ ਗਈ ਮੁੱਠੀ 'ਚ। ਉਹ ਬੋਝੇ ਵਿੱਚ ਮੋਬਾਈਲ ਤੇ ਦੁਨੀਆ ਹੋ ਗਈ ਮੁੱਠੀ 'ਚ। ਉਹ ਸੋਚਿਆ ਨਹੀਂ ਕਦੇ ਸੀ ਐਸੇ ਅਜਬ ਨਜ਼ਾਰੇ। ਉਹ ਸੋਚਿਆ ਨਹੀਂ ਕਦੇ ਸੀ ਐਸੇ ਅਜਬ ਨਜ਼ਾਰੇ।
ਉਹ ਕਿਰਤੀ ਹੱਥਾਂ ਚੋਂ ਰੁਜ਼ਗਾਰ ਖੋਹ ਲਿਆ ਠੱਗ ਵਾਂਗੂ। ਉਹ ਕਿਰਤੀ ਹੱਥਾਂ ਚੋਂ ਰੁਜ਼ਗਾਰ ਖੋਹ ਲਿਆ ਠੱਗ ਵਾਂਗੂ। ਉਹ ਕਿਰਤੀ ਹੱਥਾਂ ਚੋਂ ਰੁਜ਼ਗਾਰ ਖੋਹ ਲਿਆ ਠੱਗ ਵਾਂਗੂ। ਉਹ ਬੇਰੁਜ਼ਗਾਰ ਜਵਾਨੀ ਦਿਨੇ ਵਿਖਾਤੇ ਤਾਰੇ। ਉਹ ਬੇਰੁਜ਼ਗਾਰ ਜਵਾਨੀ ਦਿਨੇ ਵਿਖਾਤੇ ਤਾਰੇ। ਉੱਚੀਆਂ ਗਗਨੀ ਚੁੰਮੀਆਂ ਬਿਲਡਿੰਗਾਂ ਨਾਮ ਤਰੱਕੀ ਦਾ। ਉੱਚੀਆਂ ਗਗਨੀ ਚੁੰਮੀਆਂ ਬਿਲਡਿੰਗਾਂ ਨਾਮ ਤਰੱਕੀ ਦਾ। ਉਹ ਕਿਰਤੀ ਕਾਮਿਆਂ ਦੇ ਤਾਂ ਹੋਈਓ ਖੁੱਲੀਆਂ ਟਾਰੇ। ਉਹ ਕਿਰਤੀ ਕਾਮਿਆਂ ਦੇ ਤਾਂ ਹੋਈਓ ਖੁੱਲੀਆਂ ਟਾਰੇ। ਉਹ ਦੁਨੀਆ ਪਿੰਡ ਬਣ ਗਈ ਤੇ ਪਿੰਡ ਉਜਾੜੇ ਜਾ ਰਹੇ ਨੇ। ਉਹ ਦੁਨੀਆ ਪਿੰਡ ਬਣ ਗਈ ਤੇ ਪਿੰਡ ਉਜਾੜੇ ਜਾ ਰਹੇ ਨੇ। ਉਹ ਪੈਸੇ ਵਾਲਿਆਂ ਦੇ ਇੱਥੇ ਦਿਲ ਤੇ ਗੁਰਦੇ ਬਦਲ ਦਿੰਦੇ। ਉਹ ਪੈਸੇ ਵਾਲਿਆਂ ਦੇ ਇੱਥੇ ਦਿਲ ਤੇ ਗੁਰਦੇ ਬਦਲ ਦਿੰਦੇ। ਉਹ ਭੁੱਖੇ ਢਿੱਡ ਕੁੱਟਦੇ ਫਿਰਨ ਗਰੀਬ ਵਿਚਾਰੇ। ਉਹ ਭੁੱਖੇ ਢਿੱਡ ਕੁੱਟਦੇ ਫਿਰਨ ਗਰੀਬ ਵਿਚਾਰੇ। ਉਹ ਪੈਸੇ ਵਾਲਿਆਂ ਦੇ ਇੱਥੇ ਦਿਲ ਤੇ ਗੁਰਦੇ ਬਦਲ ਦਿੰਦੇ। ਉਹ ਭੁੱਖੇ ਢਿੱਡ ਕੁੱਟਦੇ ਫਿਰਨ ਗਰੀਬ ਵਿਚਾਰੇ। ਉਹ ਜਿੱਤੋਂ ਪੈਰੀ ਹੁੰਦਾ ਮਹੀਨਾ ਤੰਗੀਆਂ ਮਾਰਿਆਂ ਦਾ, ਮਹੀਨਾ ਤੇਰਵਾਂ ਹੁੰਦਾ ਇੱਥੇ ਤੰਗੀਆਂ ਮਾਰਿਆਂ ਦਾ। ਉਹ ਕੁੱਤੇ ਬਾਲ ਦਿਵਸ ਤੇ ਧਨੀਆਂ ਖੂਬ ਸ਼ਿੰਗਾਰੇ। ਉਹ ਕੁੱਤੇ ਬਾਲ ਦਿਵਸ ਤੇ ਧਨੀਆਂ ਖੂਬ ਸ਼ਿੰਗਾਰੇ। ਉਹ ਦੁਨੀਆ ਪਿੰਡ ਬਣ ਗਈ ਤੇ ਪਿੰਡ ਉਜਾੜੇ ਜਾ ਰਹੇ ਨੇ। ਉਹ ਦੁਨੀਆ ਪਿੰਡ ਬਣ ਗਈ ਤੇ ਪਿੰਡ ਉਜਾੜੇ ਜਾ ਰਹੇ ਨੇ।
ਹੈਲੋ। ਉਹ ਸੁਪਰ ਕੰਪਿਊਟਰ ਦਾ ਜੁਗ ਰਾਗ ਗਾਂਧੀ ਦੇ ਚਰਖੇ ਦਾ। ਉਹ ਸੁਪਰ ਕੰਪਿਊਟਰ ਦਾ ਜੁਗ ਰਾਗ ਗਾਂਧੀ ਦੇ ਚਰਖੇ ਦਾ। ਉਹ ਸੁਪਰ ਕੰਪਿਊਟਰ ਦਾ ਜੁਗ ਰਾਗ ਗਾਂਧੀ ਦੇ ਚਰਖੇ ਦਾ। ਉਹ ਪੱਥਰ ਦੁੱਧ ਭੀਮ ਦੇ ਪੜ੍ਹ ਕੇ ਲੋਕ ਵਿਚਾਰੇ। ਉਹ ਪੱਥਰ ਦੁੱਧ ਭੀਮ ਦਾ ਚੜ ਕੇ ਪੜ੍ਹ ਕੇ ਲੋਕ ਵਿਚਾਰੇ। ਉਹ ਨਵੀਆਂ ਨਸਲਾਂ ਤੇ ਕਲੋਨ ਤਜਰਬੇ ਹੋ ਰਹੇ ਨੇ। ਉਹ ਨਵੀਆਂ ਨਸਲਾਂ ਤੇ ਕਲੋਨ ਤਜਰਬੇ ਹੋ ਰਹੇ ਨੇ। ਉਹ ਧੀ ਨੂੰ ਮਾਂ ਦੇ ਪੇਟ ਵਿੱਚ ਕਤਲ ਕਰ, ਉਹ ਧੀ ਨੂੰ ਮਾਂ ਦੇ ਪੇਟ ਵਿੱਚ ਕਤਲ ਕਰ ਕਰ ਮਾਰੇ। ਉਹ ਨਵੀਆਂ ਨਸਲਾਂ ਤੇ ਕਲੋਨ ਤਜਰਬੇ ਹੋ ਰਹੇ ਨੇ। ਉਹ ਭੁੱਲ ਕੇ ਮਾਨਵਤਾ ਨੂੰ ਲੱਗੀ ਹੋੜ ਮੁਨਾਫੇ ਦੀ। ਉਹ ਭੁੱਲ ਕੇ ਮਾਨਵਤਾ ਨੂੰ ਲੱਗੀ ਹੋੜ ਮੁਨਾਫੇ ਦੀ। ਉਹ ਪੂੰਜੀਵਾਦੀ ਬਦਲੀਏ ਹੋਣੇ ਨਹੀਂ ਗੁਜ਼ਾਰੇ। ਉਹ ਪੂੰਜੀਵਾਦੀ ਬਦਲੀਏ ਹੋਣੇ ਨਹੀਂ ਗੁਜ਼ਾਰੇ। ਉਹ ਦੁਨੀਆ ਪਿੰਡ ਬਣ ਗਈ ਤੇ ਪਿੰਡ ਉਜਾੜੇ ਜਾ ਰਹੇ ਨੇ। ਉਹ ਦੁਨੀਆ ਪਿੰਡ ਬਣ ਗਈ ਤੇ ਪਿੰਡ ਉਜਾੜੇ ਜਾ ਰਹੇ ਨੇ। ਇਹ ਸੀ ਸਾਡਾ ਗੀਤ, ਦੁਨੀਆ ਪਿੰਡ ਬਣ ਗਈ ਪਰ ਪਿੰਡ ਉਜਾੜੇ ਜਾ ਰਹੇ ਨੇ। ਬੜੀ ਤਰੱਕੀ ਹੋਈ ਦਿਸਦੀ ਪਾਸੇ ਚਾਰੇ, ਬੋਝੇ ਵਿੱਚ ਮੋਬਾਈਲ ਤੇ ਦੁਨੀਆ ਹੋ ਗਈ ਮੁੱਠੀ 'ਚ। ਸੋਚਿਆ ਨਹੀਂ ਕਦੇ ਸੀ ਐਸੇ ਹੱਥ।
ਹਾਂਜੀ, ਬਹੁਤ ਯੋਗ ਸਾਥੀਓ, ਇਹ ਮੇਲਾ ਜਿਹੜਾ ਕਿ ਤੁਸੀਂ ਜਿਹਦਾ ਆਨੰਦ ਮਾਣ ਰਹੇ ਹੋ, ਸਾਨੂੰ ਵੱਖ-ਵੱਖ ਭਰਾਤਰੀ ਜਥੇਬੰਦੀਆਂ ਦਾ ਸਹਿਯੋਗ ਹੈ। ਉਸ ਦੇ ਸੰਬੰਧ ਦੇ ਵਿੱਚ ਡੈਮੋਕ੍ਰੈਟਿਕ ਟੀਚਰ ਫਰੰਟ ਦੇ ਜ਼ਿਲ੍ਹਾ ਸਕੱਤਰ ਜੀਵਨ ਸਿੰਘ ਜੀ, ਤੁਹਾਡੇ ਨਾਲ ਦੋ ਮਿੰਟ ਆਪਣੀ ਗੱਲ ਸਾਂਝੀ ਵੀ ਕਰਨਗੇ ਤੇ ਨਾਲ ਹੀ ਉਹਨਾਂ ਨੇ ਜੋ ਰਾਸ਼ੀ ਇਸ ਸਟੇਜ ਨੂੰ ਦੇਣੀ ਉਹਦਾ ਉਹਦੇ ਬਾਰੇ ਵੀ ਦੱਸਣਗੇ, ਕਿਉਂਕਿ ਇਹ ਜਿਹੜੇ ਵੱਡੇ ਖਰਚੇ ਨੇ ਇਹ ਇਸੇ ਤਰ੍ਹਾਂ ਭਰਾਤਰੀ ਜਥੇਬੰਦੀਆਂ ਜਾਂ ਜਾਗਰੂਕ ਸਾਥੀਆਂ ਦੇ ਸਹਿਯੋਗ ਨਾਲ ਅਸੀਂ ਇਹਨੂੰ ਨੇਪਰੇ ਚਾੜ੍ਹਦੇ ਹਾਂ। ਜੀਵਨ ਸਿੰਘ।
ਚਾਲੀ ਧਰਤਿਆਂ ਦੀ ਮੁਕਤਿਆਂ ਦੀ ਧਰਤੀ ਸ਼੍ਰੀ ਮੁਕਤਸਰ ਸਾਹਿਬ ਦੀ ਪਾਵਨ ਧਰਤੀ ਨੂੰ ਸਿਜਦਾ ਕਰਨ ਆਏ ਲੋਕੋ, ਤੁਹਾਨੂੰ ਸਲਾਮ, ਤੁਹਾਨੂੰ ਨਮਸਕਾਰ, ਤੁਹਾਨੂੰ ਆਦਾਬ। ਬਾਬਾ ਭਾਜੀ ਗੁਰਸ਼ਰਨ ਜੀ ਵੱਲੋਂ ਸ਼ੁਰੂ ਕੀਤਾ ਇਹ ਮੇਲਾ ਸਿਰਫ ਵਹਿਮਾਂ ਭਰਮਾਂ ਤੋਂ ਹੀ ਨਹੀਂ ਕੱਢਦਾ, ਬਲਕਿ ਇੱਕ ਵਿਗਿਆਨਿਕ ਸੋਚ ਪੈਦਾ ਕਰਕੇ ਸਮਾਜ ਵਿੱਚ ਅਗਾਂਹ ਵਧੂ ਚੇਤਨਾ ਵੰਡਦਾ ਹੋਇਆ ਅੱਜ ਲਗਾਤਾਰ ਵੀਹ ਸਾਲਾਂ ਦਾ ਸਫ਼ਰ ਤੈਅ ਕਰਦਾ ਹੋਇਆ ਤੁਹਾਡੇ ਵਿੱਚ ਨਾਟਕ ਕੋਰੀਓਗ੍ਰਾਫੀਆਂ ਪੇਸ਼ ਕਰ ਰਿਹਾ ਹੈ। ਇਹ ਮੇਲਾ ਲੋਕਾਂ ਦਾ, ਲੋਕਾਂ ਲਈ ਤੇ ਲੋਕਾਂ ਦੁਆਰਾ ਹੀ ਲਗਾਇਆ ਜਾਂਦਾ ਹੈ, ਜਿਸ ਦਾ ਕਿ ਰਾਮ ਸਵਰਨ ਲੱਖੇ ਵਾਲੀ ਜੀ ਇੱਕ ਜਰੀਆ ਮਾਤਰ ਨੇ। ਉਹ ਇਸ ਭਾਜੀ ਗੁਰਸ਼ਰਨ ਜੀ ਦੀ ਧਰੋਹਰ ਨੂੰ ਲਗਾਤਾਰ ਅੱਗੇ ਵਧਾ ਰਹੇ ਨੇ ਤੇ ਇਸ ਵਿੱਚ ਸਾਡੇ ਵਿੱਚ ਡਾਕਟਰ ਸਾਹਿਬ ਸਿੰਘ ਜੀ ਲਗਾਤਾਰ ਦੂਜੇ ਸਾਲ ਇੱਥੇ ਆਪਣੇ ਸੋਲੋ ਨਾਟਕ ਰਾਹੀਂ ਲੋਕਾਂ ਨੂੰ ਜਾਗਰੂਕ ਕਰ ਰਹੇ ਨੇ ਤੇ ਤੁਸੀਂ ਸਾਰੇ ਲੋਕ ਉਸ ਚੇਤਨਾ ਦਾ ਹਿੱਸਾ ਹੋ ਜਿਨ੍ਹਾਂ ਨੇ ਅੱਗੇ ਜਾ ਕੇ ਚੇਤਨਾ ਵੰਡਣੀ ਹੈ।
ਸਤਿ ਸ਼੍ਰੀ ਅਕਾਲ। ਨਹੀਂ ਜੀ।
ਇਹ ਮੇਲਾ ਕਿਸੇ ਵੀ ਪੋਲੀਟੀਕਲ ਪਾਰਟੀ ਵੱਲੋਂ ਜਾਂ ਕਿਸੇ ਖਾਸ ਬੰਦੇ ਵੱਲੋਂ ਸਪਾਂਸਰ ਨਹੀਂ ਕੀਤਾ ਜਾਂਦਾ, ਬਲਕਿ ਸਾਡੇ ਆਮ ਲੋਕਾਂ ਵੱਲੋਂ ਛੋਟਾ ਛੋਟਾ ਫੰਡ ਇਕੱਠਾ ਕਰਕੇ ਇਸ ਮੇਲੇ ਦੇ ਖਰਚਿਆਂ ਨੂੰ ਪੂਰਾ ਕੀਤਾ ਜਾਂਦਾ ਹੈ। ਇਸ ਵਿੱਚ ਸਾਡੀ ਅਧਿਆਪਕ ਜਥੇਬੰਦੀ ਡੈਮੋਕ੍ਰੈਟਿਕ ਟੀਚਰਸ ਫਰੰਟ ਵੱਲੋਂ ਵੀ ਨਿੱਕਾ ਜਿਹਾ ਉਪਰਾਲਾ ਕਰਦਿਆਂ ਦਸ ਹਜ਼ਾਰ ਰੁਪਇਆ ਇਸ ਸਟੇਜ ਨੂੰ ਅਸੀਂ ਭੇਂਟ ਕਰਦੇ ਹਾਂ, ਮਾਣ ਮਹਿਸੂਸ ਕਰਦੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਹੈਲੋ, ਲਓ ਪੇਸ਼ ਕਰਕੇ ਇੱਕ ਗੀਤ, ਗੀਤ ਦੇ ਬੋਲ ਨੇ। ਸਾਡੇ ਅਧਿਆਪਕ ਆਗੂ ਸਾਹਿਬਾਨ ਵੱਲੋਂ ਇਸ ਮੇਲੇ ਵਾਸਤੇ ਦਸ ਹਜ਼ਾਰ ਰੁਪਏ ਫੰਡ ਦਿੱਤਾ ਜਾ ਰਿਹਾ ਸੀ। ਇਹਨਾਂ ਦਾ ਇਸ ਮੰਚ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਇਹਨਾਂ ਦੇ ਉੱਤੇ ਮਾਣ ਮਹਿਸੂਸ ਕਰਦੇ ਕਿ ਇੱਕ ਅਧਿਆਪਕ ਹੋਣ ਦੇ ਨਾਤੇ ਇਹਨਾਂ ਦੀ ਜਥੇਬੰਦੀ ਡੈਮੋਕ੍ਰੇਟਿਕ ਟੀਚਰ ਫਰੰਟ ਵਾਲੇ ਸਾਰੇ ਸਾਥੀਆਂ ਦਾ ਇਸ ਮੰਚ ਵੱਲੋਂ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ। ਲਓ ਪੇਸ਼ ਕਰਨ ਲੱਗੇ ਅਸੀਂ ਗੀਤ, ਗੀਤ ਦੇ ਬੋਲ ਨੇ ਹੱਕ ਮੰਗੀਏ ਬਰਾਬਰ ਦੇ ਭਾਵੇਂ ਬੂਟ ਪਾਲਸਾਂ ਕਰਕੇ, ਪਾਲਸਾਂ ਕਰਦੇ ਮਰ ਜਾਂਗੇ ਉਹ ਸੋਚਾਂ ਵਿੱਚ ਦਮ ਭਰ ਗਈ। ਆਮ ਤੌਰ ਤੇ ਸਾਨੂੰ ਗੀਤ ਸੁਣਾਏ ਜਾਂਦੇ ਨੇ ਕਿ ਉੱਚੀਆਂ ਇਮਾਰਤਾਂ ਦਾ ਸੁਪਨੇ ਨਾ ਦੇਖ, ਜਦੋਂ ਆਉਂਦਾ ਹੈ ਭੁਚਾਲ ਉਦੋਂ ਗਿਰ ਜਾਂਦੇ ਨੇ। ਭਲਾ ਕੀ ਕਿਸੇ ਕੰਮ ਕਰਨ ਵਾਲੇ ਬੰਦੇ ਨੂੰ, ਕਿਰਤੀ ਬੰਦੇ ਨੂੰ ਚੰਗੇ ਘਰ ਦੇ ਸੁਪਨੇ ਨਹੀਂ ਲੈਣੇ ਚਾਹੀਦੇ? ਓਏ ਭਲੇ ਲੋਕੋ, ਜਦੋਂ ਭੁਚਾਲ ਆਇਆ, ਜਦੋਂ ਤੁਹਾਡੀਆਂ ਡਿੱਗੀਆਂ ਉਦੋਂ ਸਾਡੀਆਂ ਡਿੱਗ ਪੈਣਗੀਆਂ, ਸਾਨੂੰ ਸੁਪਨੇ ਤਾਂ ਲੈਣ ਦਿਓ। ਸਾਡਾ ਇਨਕਲਾਬੀ ਕਵੀ ਪਾਸ਼ ਲਿਖਦਾ ਹੈ ਕਿ ਸਭ ਤੋਂ ਖਤਰਨਾਕ ਹੁੰਦਾ ਮੁਰਦਾ ਸ਼ਾਂਤੀ ਨਾਲ ਭਰ ਜਾਣਾ, ਨਾ ਰਹਿਣਾ ਧਰਤ ਦੇ ਸਭ ਸਹਿਣ ਕਰ ਜਾਣਾ, ਸਭ ਤੋਂ ਖਤਰਨਾਕ ਹੁੰਦਾ ਸਾਡੇ ਸੁਪਨੇ ਦਾ ਮਰ ਜਾਣਾ। ਸੁਪਨੇ ਉਹ ਨਹੀਂ ਜੋ ਸਾਨੂੰ ਸੁੱਤਿਆਂ ਪਏ ਨੂੰ ਆਉਂਦੇ ਨੇ, ਸੁਪਨੇ ਉਹ ਜੋ ਸਾਨੂੰ ਸੌਣ ਨਹੀਂ ਦਿੰਦੇ। ਉਹਨਾਂ ਸੁਪਨਿਆਂ ਨੂੰ ਸਾਕਾਰ ਕਰਨ ਵਾਸਤੇ ਸਾਨੂੰ ਚੰਗਾ ਸਾਹਿਤ, ਚੰਗੀਆਂ ਕਿਤਾਬਾਂ, ਚੰਗੇ ਲੋਕਾਂ ਦੀ ਸੰਗਤ, ਚੰਗੀਆਂ ਜਥੇਬੰਦੀਆਂ ਦੇ ਨਾਲ ਜੁੜਨਾ ਪੈਣਾ ਹੈ, ਤਾਂ ਹੀ ਇਹ ਸਮਾਜ ਬਦਲ ਬਦਲਿਆ ਜਾ ਸਕਦਾ ਹੈ। ਤਾਂ ਪੇਸ਼ ਹੈ ਗੀਤ ਹੱਕ ਮੰਗੀਏ ਬਰਾਬਰ। ਹੱਕ ਮੰਗੀਏ, ਹੱਕ ਮੰਗੀਏ, ਹੱਕ ਮੰਗੀਏ, ਹੱਕ ਮੰਗੀਏ, ਹੱਕ ਮੰਗੀਏ ਬਰਾਬਰ ਦੇ, ਭਾਵੇਂ ਬੂਟ ਪੋਲਸਾਂ ਕਰੀਏ। ਹੱਕ ਮੰਗੀਏ ਬਰਾਬਰ ਦੇ, ਕਾਹਤੋਂ ਬੂਟ ਪੋਲਸਾਂ ਕਰੀਏ। ਪੌਲਸਾਂ ਕਰਦੇ ਮਰ ਜਾਂਗੇ, ਪੌਲਸਾਂ ਕਰਦੇ ਮਰ ਜਾਂਗੇ, ਆਓ ਸੋਚਾਂ ਵਿੱਚ ਦਮ ਭਰੀਏ।
ਹੱਕ ਮੰਗੀਏ, ਹੱਕ ਮੰਗੀਏ।
ਹੱਕ ਮੰਗੀਏ ਬਰਾਬਰ ਦੇ, ਭਾਵੇਂ ਬੂਟ ਪੌਲਸਾਂ ਕਰੀਏ। ਹੱਕ ਮੰਗੀਏ ਬਰਾਬਰ ਦੇ, ਕਾਹਤੋਂ ਬੂਟ ਪੌਲਸਾਂ ਕਰੀਏ।